90 ਤੋਂ ਅਜਨਾਲਾ ਦੇ ਸੱਕੀ ਨਾਲੇ ਤੇ ਸਫਾਈ ਨਾ ਹੋਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਹੜਨੇ ਫਸਲ ਕੀਤੀ ਪ੍ਰਭਾਤ ਕਿਸਾਨਾਂ ਨੂੰ ਬਲਦੇਵ ਸਿੰਘ ਸਰਸਾ ਨੇ ਅਜਨਾਲਾ ਦੇ ਪਿੰਡ ਡੱਬਰ ਚ ਦਿਖਾਏ ਮੰਦੇ ਹਾਲਤ ਸੱਕੀ ਦੇ ਪਾਣੀ ਦੇ ਕਿਸਾਨਾਂ ਨੂੰ ਪੂਰੀ ਤਰ੍ਹਾਂ ਕੀਤਾ ਖਰਾਬ ਬਦਬੂ ਨਾਲ ਹੋਇਆ ਬੁਰਾ ਹਾਲ ਲੋਕ ਹੋਏ ਪਰੀਸ਼ਾਨ ਤੇ ਦੁਖੀ ਪੰਜਾਬ ਦੇ ਮੁੱਖ ਮੰਤਰੀ ਨੂੰ ਬਲਦੇਵ ਸਿੰਘ ਸਿਰਸਾ ਦੀ ਅਪੀਲ ਕਿਹਾ ਕਰਵਾਈ ਜਾਏ ਸਾਰੀ ਜਾਂਚ ਕਾਗਜ਼ਾਂ ਚ ਆਖਰ ਕਿਉਂ ਨਹੀਂ ਹੋਈ ਹੈ ਖੁਲਾਈ ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ ਤਹਿਸੀਲਦਾਰ ਡੱਬਰ ਪਿੰਡਾ ਜੀ ਇੱਥੇ ਲੱਗੇ ਜਿਸ ਤਰ੍ਹਾਂ ਕਿ ਸਾਰੰਗਦੇਵ ਜਾਫਰਕੋਟ ਇਹ ਸਾਰੇ ਪੁੰਗੇ ਇਹ ਪਿੰਡ ਪਿੰਡੇ ਨੇ ਤੇ ਇਹ ਸਾਰੰਗਦੇਵਤੀ ਹੈ ਇੱਕ ਮਲਕੇ ਦੱਬਰਾ ਪਿੰਡਾ ਹੈ ਅਜ ਨਾਲ ਇੱਥੋਂ ਸਿਰਫ 100 ਕਦਮ ਤੇ ਜਿਹੜੀਆਂ ਉਹ ਸੱਕੀ ਨਾਲਾ ਜਿਹਨੂੰ ਅਜਨਾਲਾ ਸੱਕੀ ਨਾਲਾ ਤੇ ਨਾਂ ਨਾਲ ਬਹੁਤ ਮਸ਼ਹੂਰ ਲਾਲਾਓ 90 ਤੋਂ ਲੈ ਕੇ ਅੱਜ ਤੱਕ ਮੈਂ ਖਲਾਈ ਹੁੰਦੀ ਨਹੀਂ ਵੇਖੀ ਕਿਉਂਕਿ ਮੈਂ ਇੱਥੇ ਜ਼ਮੀਨ ਲਈਆ 1990 ਚ ਆ ਕੇ 1990 ਤੋਂ ਮੈਂ ਕਦੇ ਵੀ ਇਸ ਸੱਕੀ ਨਾਲੇ ਦੀ ਖਲਾਈ ਨਹੀਂ ਵੇਖੀ ਜੇ ਇਸ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆਹ ਜਿਹੜੀ ਤਬਾਈ ਐ ਕਿ ਅਜਨਾਲਾ ਲੋਪੋ ਕੇ ਤੇ ਰਮਦਾਸ ਦੀ ਜਿਹੜੀ ਹੋਈ ਆ ਇਹ ਨਹੀਂ ਸੀ ਹੋਈ ਹੁਣ ਤੁਸੀਂ ਵੇਖੋ ਕਿ ਇਹ ਪਾਣੀ ਜਿਹੜਾ ਕਿੰਨਾ ਜਾ ਰਿਹਾ ਹੈ 15 20 20 ਦਿਨ ਹੋ ਗਏ ਅਜੇ ਇਹ ਕੀ ਹਾਲਾਤ ਨੇ ਤੁਹਾਡੇ ਮੇਰਾ ਨਾਮ ਬਲਦੇਵ ਸਿੰਘ ਸਰਸਾ ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੈਟੀ ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰਾਂਡ ਅੱਜ ਅਸੀਂ ਡੱਬਰਪਿੰਡ ਜੋ ਕਿ ਜੀ ਨਾਲਾ ਤਹਿਸੀਲ ਦਾ ਤੇ ਆਹ ਨਾਲ ਹੀ ਸਾਡੇ ਬਿਲਕੁਲ ਸੱਕੀ ਨਾਲਾ ਇੱਥੇ ਖਲੋਤੇ ਆਂ ਔਰ ਆਹ ਜਿਹੜਾ ਪਾਣੀ ਆ ਅੱਜ ਵੀ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ ਸੱਕੀ ਨਾਲੇ ਚੋਂ ਇੱਕ ਤੁਪਕਾ ਪਾਣੀ ਦਾ ਨਹੀਂ ਜਾ ਰਿਹਾ ਕਿਉਂਕਿ ਉਹ ਸੱਕੀ ਨਾਲਾ ਜਿਹੜਾ ਬਿਲਕੁਲ ਪੂਰਿਆ ਹੋਇਆ ਉਹਦੀ ਖਲਾਈ ਨਹੀਂ ਕੀਤੀ ਜੇਕਰ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਆ ਜਿਹੜੀ ਅਜਨਾਲਾ ਤਹਿਸੀਲ ਤੇ ਲੁਕੋਕੇ ਤਹਿਸੀਲ ਦੀ ਜਿਹੜੀ ਫਸਲਾਂ ਦੀ ਜਿਹੜੀ ਤਬਾਈ ਆ ਇਹ ਨਹੀਂ ਸੀ ਕੀ ਹਾਲਾਤ ਕੀ ਨੇ ਇਹਦੇ ਪਾਣੀ ਬਹੁਤ ਗੰਦਾ ਪਾਣੀ ਉਸੇ ਤਰੀਕੇ ਨਾਲ ਆ ਰਿਹਾ ਕਈ ਦਿਨ ਹੋ ਗਏ ਹੜ੍ਹ ਹੋਏ ਜੀ ਇਹ ਪਾਣੀ ਤੋਂ ਗੰਦਾ ਹੋਣਾ ਹੀ ਆ ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜਦੋਂ ਅਨਾਜ ਪੱਕ ਜਾਂਦਾ ਤੇ ਉਹ ਪਾਣੀ ਦੇ ਵਿੱਚ ਡੁੱਬਦਾ ਹੈ ਤੇ ਫਿਰ ਉਹਦੀ ਬਦਬੂ ਪੈਦਾ ਹੁੰਦੀ ਆ ਉਹ ਖਰਾਬ ਹੁੰਦਾ ਇਹ ਹੁਣ ਝੋਨੇ ਦੀ ਫਸਲ ਜਿਹੜੀ ਆ ਪੱਕੀ ਹੋਈ ਝੋਨੇ ਦੀ ਫਸਲ ਉਹ ਪਾਣੀ ਨਾਲ ਬਰਬਾਦ ਹੋ ਗਈ ਪਰ ਇਸ ਹੜ੍ਹ ਦੇ ਪਾਣੀ ਨਾਲ ਔਰ ਇਹ ਹੜ੍ਹ ਵੀ ਜਿਹੜਾ ਇਹ ਕੁਦਰਤੀ ਨਹੀਂ ਆ ਇਹ ਹਰ ਵੀ ਕੇਂਦਰ ਸਰਕਾਰ ਪੰਜਾਬ ਸਰਕਾਰ ਅਤੇ ਡੈਮ ਜਿਹੜੇ ਨੇ ਉਹਨਾਂ ਦੀ ਜਿਹੜੀ ਆ ਇੱਕ ਪੰਜਾਬ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਜਿਹੜੇ ਹੜ ਆਏ ਨੇ ਤੇ ਉਹਨਾਂ ਦੇ ਕਾਰਨ ਇਹ ਪਾਣੀ ਜਿਹੜਾ ਫਸਲਾਂ ਜੜੀਆਂ ਨੇ ਬਰਬਾਦ ਹੋ ਗਈਆਂ ਝੋਨਾ ਜਿਹੜਾ ਉਹ ਖਰਾਬ ਹੋ ਗਿਆ ਇਸ ਕਾਰਨ ਇਹ ਪਾਣੀ ਜਿਹੜਾ ਇਹ ਬਦਬੂ ਮਾਰ ਰਿਹਾ ਹੁਣ ਇਹਦੇ ਨਾਲ ਜੜੀਆਂ ਨੇ ਅੱਗੇ ਬਿਮਾਰੀਆਂ ਜੜੀਆਂ ਨੇ ਪੈਦਾ ਹੋਣ ਲੱਗਦਾ ਸਮੇਂ ਸਿਰ ਜੇਕਰ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਕਿ ਅੱਜ ਇਹ ਇਲਾਕਾ ਜਿਹੜਾ ਬਚਦਾ ਮੈਂ ਪਹਿਲਾਂ ਕਹਿ ਚੁੱਕਾ ਕਿ ਸੱਕੀ ਨਾਲੇ ਦੀ ਅੱਜ ਤੱਕ ਖਲਾਈ ਨਹੀਂ ਹੋਈ ਜੇ ਸੱਕੀ ਨਾਲੇ ਵੀ ਖਾਈ ਹੋਈ ਹੁੰਦੀ ਤੇ ਆ ਜਿਹੜਾ ਪਾਣੀ ਆ ਸੱਕ ਇੱਥੋਂ ਹਣੇ ਜਿੰਨੀ ਸਪੀਡ ਚ ਇੱਥੇ ਜਾ ਰਿਹਾ ਤੁਸੀਂ ਵੇਖ ਲਓ ਕਿ ਸੱਕੀ ਨਾਲੇ ਚ ਇੰਨੀ ਸਪੀਡ ਨਾਲ ਨਹੀਂ ਜਾ ਰਿਹਾ ਸੋ ਇਹਦੇ ਵਿੱਚ ਸਭ ਤੋਂ ਵੱਧ ਦੋਸ਼ੀ ਜਿਹੜਾ ਕਿ ਜ਼ਿੰਮੇਵਾਰੀ ਜਿਹੜੀ ਆ ਉਹ ਡਿਪਟੀ ਕਮਿਸ਼ਨਰ ਦੀ ਆਉਂਦੀ ਆ ਡਰੇਨੇਜ ਭਾਗ ਦੀ ਆਉਂਦੀ ਆ ਜਿਨ੍ਹਾਂ ਨੇ ਇਹ ਖਲਾਈ ਕਰਾਉਣੀ ਸੀ ਤੇ ਡਿਪਟੀ ਕਮਿਸ਼ਨਰ ਨੇ ਵੇਖਣਾ ਸੀ ਕਿ ਇਹ ਮੇਰੇ ਜਿਹੜੇ ਇਲਾਕੇ ਦੇ ਵਿੱਚ ਜਿਹੜੇ ਇਹ ਬਰਸਾਤੀ ਨਾਲੇ ਨੇ ਉਹਨਾਂ ਦੀ ਸਫਾਈ ਹੋਈ ਆ ਕਿ ਨਹੀਂ ਹੋਈ ਪੰਨੋਂ ਤੋਂ ਇੱਥੇ ਸਫਾਈ ਨਹੀਂ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ ਇਲਾਕੇ ਇਸ ਚੀਜ਼ ਦੀ ਜਾਂਚ ਹੁਣੇ 1990 ਚ ਮੈਂ ਇੱਥੇ ਸਰਸੇ ਤੋਂ ਆ ਕੇ ਜ਼ਮੀਨ ਲਈ ਹੈ 1990 ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਮੈਂ ਸਫਾਈ ਹੁੰਦੀ ਨਹੀਂ ਵੇਖੀ ਤੇ ਇਹਦੀ ਜਿਹੜੀ ਆ ਇਹ ਜਾਂ ਤੋਂ ਨਹੀਂ ਚਾਹੀਦੀ ਆ ਤੇ ਇਹ ਹੁਣ ਤੱਕ ਇਹ ਸੱਕੀ ਨਾਲੇ ਦੇ ਉੱਤੇ ਮੈਂ ਕਹੂੰਗਾ ਕਿ 1990 ਤੋਂ ਕਢਾ ਜਾਵੇ ਕਿ 1990 ਤੋਂ ਲੈ ਕੇ ਹੁਣ ਤੱਕ ਇਹ ਤੇ ਸੱਕੀ ਨਾਲੇ ਤੇ ਜਿਹੜਾ ਉਹ ਕਿੰਨਾ ਖਰਚ ਹੋਇਆ ਇਹਦੀ ਖਲਾਈ ਤੇ ਇਹਦੀ ਸਫਾਈ ਤੇ ਕੋਈ ਖਰਚ ਹੋਇਆ ਜੇ ਹੋਇਆ ਹੁੰਦਾ ਜੇ ਇਹਦੀ ਖਲਾਈ ਹੋਈ ਹੁੰਦੀ ਤੇ ਅੱਜ ਆ ਜਿਹੜੀ ਬਰਬਾਦੀ ਆ ਇਹ ਨਹੀਂ ਸਿਓ